ਦੋਸਤੋ, ਬਿਲਗਾ ਦੇ ਪੱਤੀ ਦੁਨੀਆ ਮਨਸੂਰ ਵਿੱਚ ਸਥਿਤ medical store, Pankaj medical store ਦੇ ਉੱਤੇ ਲੰਘੇ ਕੱਲ ਸ਼ਾਮ ਪਿਸਤੌਲ ਦੀ ਨੋਕ ਤੇ ਲੁੱਟ ਹੋਣ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਵਾਰਦਾਤ ਸਾਹਮਣੇ ਆਈ ਹੈ। ਵੀਡੀਓ ਕੈਮਰੇ ਦੇ ਵਿੱਚ ਰਿਕਾਰਡ ਹੋਈ ਸਾਹਮਣੇ ਵਾਰਦਾਤ ਤੁਸੀਂ ਦੇਖ ਰਹੇ ਹੋ, ਕਿਵੇਂ ਇੱਕ ਲਾਲ ਰੰਗ ਦੀ ਸ਼ਰਟ ਵਿੱਚ ਨੌਜਵਾਨ ਅੰਦਰ ਆਉਂਦਾ ਹੈ ਤੇ ਦੁਕਾਨ ਤੇ ਕੰਮ ਕਰਨ ਵਾਲੇ ਮੁੰਡੇ ਨੂੰ ਆਖਦਾ ਹੈ ਕਿ ਗੱਲੇ ਚੋਂ ਪੈਸੇ ਕੱਢ, ਪਿਸਤੌਲ ਦੀ ਨੋਕ ਤੇ ਕਹਿੰਦਾ ਹੈ ਤੇ ਉਕਤ ਨੌਜਵਾਨ ਕਹਿ ਰਿਹਾ ਵੀ ਗੱਲਾ ਬੰਦ ਹੈ, ਜਿੰਦਾ ਲੱਗਾ ਹੈ, ਮਾਲਕ ਘਰ ਗਿਆ ਹੈ। ਤੇ ਇਹ ਪਿਸਤੌਲਧਾਰੀ ਨੌਜਵਾਨ ਉਹਨੂੰ ਵਾਰ-ਵਾਰ ਕਹਿੰਦਾ ਹੈ ਕਿ ਗੱਲਾ ਖੋਲ, ਪਰ ਗੱਲੇ ਨੂੰ ਜਿੰਦਾ ਲੱਗਾ ਹੋਣ ਕਰਕੇ ਉਹ ਨੌਜਵਾਨ ਆਖ ਰਿਹਾ ਹੈ ਕਿ ਮਾਲਕ ਘਰ ਗਿਆ ਹੈ ਤੇ ਇਹ ਲੁਟੇਰਾ ਬਾਹਰ ਵਾਪਸ ਚਲ ਜਾਂਦਾ ਹੈ। ਜਿਸ ਮੋਟਰਸਾਈਕਲ ਤੇ ਆਇਆ, ਉਸ ਮੋਟਰਸਾਈਕਲ ਨੂੰ ਪਹਿਲਾਂ ਹੀ ਸਟਾਰਟ ਰੱਖ ਰਿਹਾ ਹੈ ਇੱਕ ਮੋਨਾ ਨੌਜਵਾਨ। ਉਹ ਵੀ ਤੁਹਾਨੂੰ ਵੀਡੀਓ ਦਿਖਾਵਾਂਗੇ, ਰਿਕਾਰਡ ਹੋਈ ਆ ਇੱਥੇ ਸੀਸੀਟੀਵੀ ਕੈਮਰੇ ਦੇ ਵਿੱਚ, ਜਿਹੜੇ ਕੈਮਰੇ ਇਸ ਦੁਕਾਨ ਤੇ ਲੱਗੇ ਹੋਏ ਸੀ ਅੰਦਰ ਤੇ ਬਾਹਰ। ਤੇ ਆਓ ਤੁਹਾਨੂੰ ਹੁਣ ਅੱਗੇ ਦਿਖਾਉਂਦੇ ਆ ਕਿ ਇਹ ਲੁਟੇਰੇ ਕਿਵੇਂ ਮੋਟਰਸਾਈਕਲ ਤੇ ਇੱਥੋਂ ਵਾਪਸ ਜਾਂਦੇ ਨੇ। ਹੁਣ ਤੁਸੀਂ ਦੇਖ ਸਕਦੇ ਹੋ ਕਿ ਇਹ ਮੋਟਰਸਾਈਕਲ ਵਾਪਸੀ ਵੇਲੇ ਦਾ ਦ੍ਰਿਸ਼ ਹੈ। ਲੁੱਟ ਦੀ ਕੀਤੀ ਗਈ ਕੋਸ਼ਿਸ਼ ਭਾਵੇਂ ਗੱਲੇ ਨੂੰ ਜਿੰਦਾ ਲੱਗਾ ਹੋਣ ਕਰਕੇ ਨਾਕਾਮ ਹੋ ਗਈ ਹੈ, ਪਰ ਇੱਥੇ ਦਹਿਸ਼ਤ ਦਾ ਮਾਹੌਲ ਜਿਹੜਾ ਪਾਇਆ ਜਾ ਰਿਹਾ ਹੈ। ਬਿਲਕੁਲ ਨਾਲ ਬਾਜ਼ਾਰ ਹੈ, ਇਹ ਬਾਜ਼ਾਰ ਤੋਂ ਬਾਹਰਲੇ ਪਾਸੇ ਅੰਦਰ ਪਿੰਡ ਦੀ ਬਸੋਂ ਦੇ ਵਿੱਚ ਦੁਕਾਨ ਹੈ। ਇਸ ਵਾਰਦਾਤ ਨੂੰ ਲੈ ਕੇ ਬਿਲਗਾ ਦੇ ਬਾਜ਼ਾਰ ਦੇ ਦੁਕਾਨਦਾਰਾਂ ਦੇ ਵਿੱਚ ਬੜਾ ਸਹਿਮ ਪਾਇਆ ਜਾ ਰਿਹਾ ਹੈ। ਭਾਵੇਂ ਕਿ ਪੁਲਿਸ ਨੂੰ ਇਸ ਦੀ ਸ਼ਿਕਾਇਤ ਕਰ ਦਿੱਤੀ ਗਈ ਬੀਤੀ ਰਾਤ ਹੀ, ਪਰ ਅਜੇ ਵੀ ਇਹ ਜਿਹੜੇ ਲੁਟੇਰੇ ਆ ਉਹ ਪੁਲਿਸ ਦੀ ਗ੍ਰਿਫਤ ਚੋਂ ਬਾਹਰ ਹੈ। ਜਦੋਂ ਕਿ ਪਹਿਲਾਂ ਇਸੇ ਤਰ੍ਹਾਂ ਨੇੜੇ ਪਿੰਡ ਫਰਵਾਲਾ ਦੇ ਇੱਕ ਪੈਟਰੋਲ ਪੰਪ ਤੇ ਵੀ ਅਜਿਹੇ ਨੌਜਵਾਨਾਂ ਨੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਪਿਸਤੌਲ ਦੀ ਨੋਕ ਤੇ 50,000 ਤੋਂ ਵੱਧ ਇੱਥੇ ਰਕਮ ਲੁੱਟੀ ਗਈ। ਉਸ ਤੋਂ ਪਹਿਲਾਂ ਨੂਰ ਮਹਿਲ ਵਿੱਚ ਵੀ ਲੁੱਟ ਦੀ ਵਾਰਦਾਤ ਹੋਈ ਇੱਕ ਪੈਟਰੋਲ ਪੰਪ ਤੇ। ਇਸ ਵਾਰਦਾਤ ਨੂੰ ਲੈ ਕੇ ਦੇਖਿਆ ਜਾ ਰਿਹਾ ਹੈ ਕਿ ਇਹ ਉਹੀ ਲੁਟੇਰੇ ਲੱਗਦੇ ਆ। ਆਓ ਤੁਹਾਨੂੰ ਉਹ ਵੀ ਦ੍ਰਿਸ਼ ਦਿਖਾ ਦਿੰਦੇ ਹਾਂ ਪੈਟਰੋਲ ਪੰਪ ਦੇ। ਇਸੇ ਹੀ ਰੰਗ ਦੇ ਕੱਪੜਿਆਂ ਦੇ ਵਿੱਚ ਇਹ ਨੌਜਵਾਨ ਇੱਥੇ ਆਉਂਦੇ ਆ। ਨੀਲੇ ਰੰਗ ਦਾ ਸਿਰ ਤੇ ਪਟਕਾ ਬੰਨ੍ਹਿਆ ਹੋਇਆ ਹੈ, ਲਾਲ ਰੰਗ ਦੀ ਬਨੈਣ ਪਾਈ ਹੋਈ ਹੈ, ਪਰ ਇਸ ਬਨੈਣ ਦੇ ਪਿਛਲੇ ਪਾਸੇ ਉਹ ਪ੍ਰਿੰਟ ਤਸਵੀਰ ਨਹੀਂ ਜਿਹੜੀ ਬਿਲਗੇ ਦੇ ਵਿੱਚ ਦੇਖੀ ਗਈ। ਤੇ ਦੋਸਤੋ, ਇਸ ਵਾਰਦਾਤ ਨੇ ਬਿਲਗੇ ਦੇ ਦੁਕਾਨਦਾਰਾਂ ਦੇ ਵਿੱਚ ਬੜਾ ਸਹਿਮ ਪੈਦਾ ਕਰ ਦਿੱਤਾ ਹੈ। ਪੁਲਿਸ ਇਹਨਾਂ ਲੁਟੇਰਿਆਂ ਨੂੰ ਕਦੋਂ ਫੜਦੀ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਇੱਕ ਵਾਰ ਬਿਲਗੇ ਦੇ ਵਿੱਚ ਜ਼ਰੂਰ ਸਹਿਮ ਪੈਦਾ ਹੋਇਆ, ਭਾਵਾਂ ਕਿ ਇਸ ਵਾਰਦਾਤ ਦੇ ਵਿੱਚ ਕੋਈ ਨੁਕਸਾਨ ਹੋਣੋਂ ਬਚ ਗਿਆ, ਪਰ ਲੋਕਾਂ ਤੇ ਇਸ ਵਾਰਦਾਤ ਦਾ ਮੁੜ ਵਾਪਰਨ ਦਾ ਜਿਹੜਾ ਡਰ ਆ ਉਹ ਕਾਇਮ ਹੈ। ਬਿਲਗਾ ਦੀ ਪੁਲਿਸ ਹੁਣ ਇਹਨਾਂ ਲੁਟੇਰਿਆਂ ਨੂੰ ਕਦੋਂ ਫੜਦੀ ਹੈ, ਇਹ ਆਉਣ ਵਾਲੇ ਸਮੇਂ ਦੀ ਗੱਲ ਹੈ। ਤੇ ਇਹ ਸੀ ਦੋਸਤੋ ਅੱਜ ਜਿਹੜੀ ਬਿਲਗੇ ਦੇ ਬਾਜ਼ਾਰ ਵਿੱਚ ਚਰਚਾ ਹੈ ਕਿ ਇਹਨਾਂ ਲੁਟੇਰਿਆਂ ਨੂੰ ਪੁਲਿਸ ਕਦੋਂ ਫੜਦੀ ਹੈ, ਇਹ ਵਾਰਦਾਤ ਨੂੰ ਕਿਵੇਂ ਅਗਾਂਹ ਨੂੰ ਰੋਕਿਆ ਜਾਵੇ, ਇਹ ਅੱਜ ਦੀ ਖਬਰ ਹੈ। ਸੋ ਦੋਸਤੋ, ਤੁਸੀਂ ਦੇਖ ਰਹੇ ਹੋ BilgaNews Online ਚੈਨਲ। ਤੁਹਾਡੇ ਤੱਕ ਇਹ ਖਬਰ ਲੈ ਕੇ ਆਏ ਹਾਂ ਬਿਲਗੇ ਦੇ ਵਿੱਚ ਹੋਈ ਇਸ ਵਾਰਦਾਤ ਦੀ, ਤੇ ਤੁਸੀਂ ਵੇਖਦੇ ਰਹੋ BilgaNews Online ਚੈਨਲ। ਧੰਨਵਾਦ।
ਇਸੀ BilgaNews Online ਚੈਨਲ, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।